ਬੁੱਢੇ ਵਿਅਕਤੀ ਦੇ ਇੱਕ ਤਰਫਾ ਪਿਆਰ ਨੇ ਕਰ ਦਿੱਤਾ ਵੱਡਾ ਕਾਰਾ। ਮਕਾਨ ਮਾਲਕ ਦੇ ਘਰ ਦੇਣ ਆਉਂਦਾ ਸੀ ਸਬਜ਼ੀ ਅਤੇ ਕਿਰਾਏਦਾਰ ਵਿਧਵਾ ਔਰਤ ਤੇ ਰੱਖਦਾ ਸੀ ਮਾੜੀ ਨਿਗਾਹ। ਜਦ ਉਸਨੇ ਦਿੱਤਾ ਅੱਗੋਂ ਮੂੰਹ ਤੋੜਵਾਂ ਜਵਾਬ ਤਾਂ ਪੈਟਰੋਲ ਪਾ ਕੇ ਉਸ ਨੂੰ ਲਗਾ ਦਿੱਤੀ ਅੱਗ। ਦੋ ਬੱਚਿਆਂ ਸਮੇਤ ਇਹ ਵਿਧਵਾ ਔਰਤ ਝੁਲਸੀ। ਜਲੰਧਰ ਦੇ ਉਸੇ ਹਸਪਤਾਲ ਦੇ ਉੱਤੇ ਫਿਰ ਦੁਬਾਰਾ ਲੱਗੇ ਇਲਜ਼ਾਮ, ਜਿਸ ਦੇ ਪਿਛਲੇ ਦਿਨੀ ਤਿੰਨ ਵਿਅਕਤੀਆਂ ਦੀ ਆਕਸੀਜਨ ਨਾ ਹੋਣ ਦੇ ਕਾਰਨ ਮੌਤ ਹੋ ਗਈ ਸੀ। ਮਾਮਲਾ ਰਾਮਾ ਮੰਡੀ ਦਾ, ਜਿੱਥੇ ਇੱਕ ਵਿਧਵਾ ਔਰਤ ਦੇ ਉੱਤੇ ਮਾਲਕ ਮਕਾਨ ਦੇ ਘਰ ਦੇ ਵਿੱਚ ਸਬ ਸਬਜ਼ੀ ਦੇਣ ਆਉਂਦਾ ਇੱਕ ਬਜ਼ੁਰਗ ਵਿਅਕਤੀ ਇਸ ਵਿਧਵਾ ਔਰਤ ਦੇ ਉੱਤੇ ਮਾੜੀ ਨਿਗਾਹ ਰੱਖਦਾ ਸੀ ਅਤੇ ਉਸ ਨੂੰ ਆਪਣੇ ਪਿਆਰ ਦੇ ਵਿੱਚ ਫਸਾਉਣਾ ਚਾਹੁੰਦਾ ਸੀ ਅਤੇ ਉਸ ਦਾ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਤਾਂ ਜਦ ਇਸ ਮਹਿਲਾ ਵੱਲੋਂ ਉਸ ਨੂੰ ਜਵਾਬ ਦਿੱਤਾ ਗਿਆ ਤੇ ਉਹਦੇ ਮੂੰਹ ਦੇ ਉੱਤੇ ਥੱਪੜ ਮਾਰ ਦਿੱਤਾ ਗਿਆ, ਤਾਂ ਉਸਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਇੱਕ ਵਹੀਕਲ ਦੇ ਵਿੱਚ ਉਸਨੇ ਤੇਲ ਕੱਢਿਆ ਅਤੇ ਉਹਨਾਂ ਦੇ ਅੰਦਰ ਅੱਗ ਲਗਾ ਦਿੱਤੀ ਗਈ, ਜਿਸ ਦੇ ਵਿੱਚ ਦੋ ਬੱਚੇ ਝੁਲਸ ਗਏ ਅਤੇ ਇਹ ਔਰਤ ਜਿਹੜੀ ਹੈ ਉਹ ਝੁਲਸ ਗਈ, ਜਿਸ ਨੂੰ ਜਲੰਧਰ ਦੇ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਅਤੇ ਇਹ ਉਹੀ ਹਸਪਤਾਲ ਦਾ ਹਸਪਤਾਲ ਹੈ ਜਿਸ ਦੇ ਵਿੱਚ ਪਿਛਲੇ ਦਿਨੀ ਆਕਸੀਜਨ ਨਾ ਆਉਣ ਦੇ ਕਾਰਨ ਤਿੰਨਾਂ ਦੀ ਮੌਤ ਹੋ ਚੁੱਕੀ ਸੀ ਅਤੇ ਇੱਥੇ ਹੁਣ ਫਿਰ ਅਣਗਹਿਲੀ ਦੇ ਦੋਸ਼ ਲਗਾਏ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਪਰਿਵਾਰਕ ਮੈਂਬਰ ਅਤੇ ਪੁਲਿਸ।
ਮੈਮ, ਕੀ ਨਾਮ ਹੈ ਜੀ ਤੁਹਾਡਾ?
ਕਿਰਨਾ।
ਕੀ ਗੱਲ ਕੀ ਹੋਈ ਸੀਗੀ ਅੱਜ ਜਿਹੜੀ?
ਸਰ, ਕੁਛ ਨਹੀਂ, ਕਿਰਾਏ ਤੇ ਬੇਟੀ ਰਹਿੰਦੀ ਸੀਗੀ।
ਜੀ।
ਕਿਰਾਏ ਤੇ ਰਹਿੰਦੀ ਸੀਗੀ ਬੇਟੀ।
ਜੀ।
ਤੇ ਮਾਲਕ ਮਕਾਨ ਆ ਨਾ ਜਿਹੜੇ, ਉਹ ਨਾ ਸਬਜ਼ੀ ਦੇਣ ਆਂਦਾ ਸੀ ਮੋਟਰਸਾਈਕਲ ਤੇ ਉਹਨਾਂ ਨੂੰ, ਮਾਲਕ ਮਕਾਨਾਂ ਨੂੰ ਵੀ।
ਜੀ।
ਤੇ ਵਿੱਚੋਂ ਬੇਟੀ ਵੀ ਲੈ ਲੈਂਦੀ ਸੀ ਸਬਜ਼ੀ।
ਜੀ।
ਤੇ ਅੱਜ ਇਹ ਬੇਟੀ ਕਰਦੀ ਆ ਜੋਬ।
ਜੀ।
ਤੇ ਅੱਜ ਸਵਾ ਸੱਤ ਵਜੇ ਮੇਰੇ ਘਰੋਂ ਆਪਣੇ ਘਰ ਗਈ ਤੇ ਸਬਜ਼ੀ ਵਾਲਾ ਆ ਕੇ ਇਹਨੂੰ ਕਹਿੰਦਾ, ਮੇਰੇ ਨਾਲ ਵਿਆਹ ਕਰਾ। ਇਹਨੇ ਥੱਪੜ ਮਾਰਿਆ ਉਹਦੇ ਤੇ ਉਹਨੇ ਥੱਪੜ ਦੀ ਵਜ੍ਹਾ ਨਾਲ ਨਾ ਅੱਗ ਪੈਟਰੋਲ ਪਾ ਕੇ ਲਾਤੀ।
ਜੀ। ਕੌਣ ਕੌਣ ਹੈ ਵਿਅਕਤੀ ਜਿਹਦੇ ਵੱਲੋਂ ਅੱਗ ਲਗਾਈ ਗਈ?
ਤੇ ਸ- ਸਬਜ਼ੀ ਵਾਲਾ ਸੀਗਾ, ਉਹ ਘਰ ਲੈ ਕੇ ਆਂਦਾ ਸੀ ਸਬਜ਼ੀ, ਏਦਾਂ ਰੇਹੜੀ ਲੈ ਕੇ ਆਂਦੇ ਜਾਂ?
ਘਰ ਆਂਦਾ ਸੀ, ਮਾਲਕ ਮਕਾਨਾਂ ਨੂੰ ਸਬਜ਼ੀ ਦੇਣ ਆਂਦਾ ਸੀ। ਕਮਰਾ ਵੀ ਸਾਨੂੰ ਉਹਨੇ ਹੀ ਦਵਾਇਆ ਸੀਗਾ।
ਅੱਛਾ, ਉਹਨੇ ਦਵਾਇਆ ਸੀਗਾ।
ਹਾਂਜੀ।
ਕਿੰਨੇ ਸਮੇਂ ਤੋਂ ਜਿਹੜੀ ਬੇਟੀ ਤੁਹਾਡੀ ਉੱਥੇ ਰਹਿ ਰਹੀ?
ਇਹ ਪੰਜ ਸਾਲ ਪੰਜ ਮਹੀਨਿਆਂ ਤੋਂ ਆ। ਇਹਦੇ ਘਰ ਵਾਲਾ ਹੈ ਨੀਗਾ, ਮੇਰੇ ਕੋਲ ਹੀ ਰਹਿੰਦੀ ਸੀਗੀ,
ਅੱਛਾ, ਪੰਜ ਮਹੀਨਿਆਂ ਤੋਂ ਉੱਥੇ ਰਹਿ ਰਹੀ ਸੀ।
ਜੀ।
ਬੇਟੀ ਆ ਮੇਰੀ।
ਤੇ ਪੰਜ ਮਹੀਨਿਆਂ ਤੋਂ ਵੀ ਉਹ ਅਲੱਗ ਲੈ ਰਹੀ ਸੀ, ਚਲੋ ਜਿੱਦਾਂ ਹੁੰਦਾ।
ਹਾਂਜੀ, ਕਿਰਾਏ ਤੇ।
ਹੂੰ।
ਮੰਮੀ, ਮੈਂ ਲੈ ਜਾਂਦਾ
ਹਾਂਜੀ।
ਕੀ ਹਾਲਾਤ ਹੈ ਹੁਣ?
ਉਹਨਾਂ ਨੂੰ ਘਰ, ਤੁਸੀਂ ਜਾਓ ਉਹਦੇ ਨਾਲ, ਟੋਨੀ ਨਾਲ ਉੱਥੇ ਬਹਿ ਕੇ ਗੱਡੀ 'ਚ, ਮੈਂ ਉਹ ਬਾਕੀ ਕਰਾਵਾਂ ਜਾ ਕੇ ਦੇਖਾਂ।
ਹਾਂਜੀ।
ਤੇ ਹੁਣ ਹਾਲਾਤ ਕੀ ਹੈ ਬੇਟੀ ਦੇ ਤੁਹਾਡੀ ਦੇ?
ਜਾਓ, ਮੁੰਡਾ ਕਿੱਥੇ ਆ?
ਮੁੰਡਾ ਪਤਾ ਨਹੀਂ ਸਪਨਾ ਲੈ ਗਿਆ। ਸਰ, ਗੱਡੀ ਚ ਆ ਰਹੀ, ਬੇਟੀ ਦੀ ਕੰਡੀਸ਼ਨ ਖਰਾਬ ਹੈ।
ਖਰਾਬ ਹੈ।
ਹਾਂਜੀ ਸਰ, ਜਾ ਲੈਣ ਦਿਓ ਸਾਨੂੰ, ਬਾਕੀ ਬਾਅਦ।
ਮੈਮ, ਕੀ ਨਾਮ ਹੈ ਜੀ ਤੁਹਾਡਾ?
ਭਾਈ, ਇਹ ਹਸਪੀਟਲ ਹੀ ਫੇਲ ਹੈ ਭਾਈ। ਸਾਡੇ ਪੇਸ਼ੈਂਟ ਨੂੰ ਅਸੀਂ ਪੇਸ਼ੈਂਟ ਦਾਖਲ ਕੀਤਾ ਹੈ। ਪੇਸ਼ੈਂਟ ਦਾ ਮਤਲਬ ਕੀ ਹੁੰਦਾ ਹੈ? ਇਹਨਾਂ ਨੇ ਥਾਂ ਬਣਾਉਣਾ ਉਤੋਂ ਸਾਨੂੰ ਕਹਿੰਦੇ ਤੁਸੀਂ ਕੱਪੜੇ ਚੇਂਜ ਕਰੋ ਇਹਦੇ, ਸਾਨੂੰ ਕਹਿੰਦੇ ਤੁਸੀਂ ਇਹਨੂੰ ਬਿਠਾਓ। ਅਸੀਂ ਪਾਗਲ ਇੱਥੇ ਬੈਠੇ ਆ? ਅਸੀਂ ਨਹੀਂ ਇਹਨਾਂ ਤਨਖਾਹਾਂ ਕਾਹਤੋਂ ਦੇ ਰਹੇ ਹਾਂ ਇਹਨਾਂ ਨੂੰ? ਫ੍ਰੀ ਖਾਤੇ ਦੇ ਰਹੇ ਆ? ਇਨਕਮ ਟੈਕਸ ਅਸੀਂ ਭਰੀਦਾ ਵਾ, ਸਾਡੇ ਸਿਰ ਤੋਂ ਤਨਖਾਹਾਂ ਇਹ ਲੈਣੇ ਕਾਹਤੋਂ ਲੈ ਰਹੇ ਇੱਥੇ? ਬਿੱਲ ਬੈਕ ਲੈ ਰਹੇ ਇੱਥੇ ਹੈ?
ਦੇਖਣ ਹੀ ਕੋਈ ਅੰਦਰ
ਮਤਲਬ ਤੁਹਾਨੂੰ ਕਹਿ ਰਹੇ ਕਿ ਕੱਪੜੇ ਵੀ ਤੁਸੀਂ ਬਦਲੋ ਤੇ ਬਿਠਾਓ ਵੀ ਤੁਸੀਂ।
ਪਾਗਲ ਕੀਤਾ ਇਹਨਾਂ ਨੇ ਸਾਨੂੰ, ਸਾਨੂੰ ਪਾਗਲ ਕੀਤਾ ਹੈ ਇਹਨਾਂ ਨੇ। ਉੱਤੋਂ ਸਰ ਜੇ ਤੁਹਾਡੇ ਕੋਲ
ਅਸੀਂ ਚੱਕ ਕੇ ਵੀ ਆਪ ਹੀ ਪਾਈ ਹੁਣ ਕੁੜੀ।
ਉਹਦੇ ਉੱਤੇ ਐਂਬੂਲੈਂਸ।
ਜੇ ਤੁਹਾਡੇ ਕੋਲ ਵੈਂਟੀਲੇਟਰ ਹੀ ਨਹੀਂ ਹੈ ਤਾਂ ਫਿਰ ਬੰਦ ਕਰ ਦਿਓ, ਫਿਰ ਹਸਪੀਟਲ ਹੀ ਬੰਦ ਕਰ ਦਿਓ, ਸਰਕਾਰੀ ਹਸਪੀਟਲ ਵੈਂਟੀਲੇਟਰ।
ਆਕਸੀਜਨ
ਹਾਲੇ ਪਰਸੋਂ ਚੋਂ ਤਿੰਨ ਬ- ਤਿੰਨ ਮਰੀਜ਼ ਮਰੇ ਭਾਈ ਸਾਡੇ ਸਾਡੇ ਆਕਸੀਜਨ ਕਰਕੇ ਤਿੰਨ ਮਰੀਜ਼ ਮਰੇ ਨਾ, ਇਹਨਾਂ ਦੀ ਬਦੌਲਤ ਹੀ ਮਰੇ ਆ।
ਜੀ। ਜੀ।
ਹੁਣ ਸਾਨੂੰ ਕਹਿੰਦੇ ਵੈਂਟੀਲੇਟਰ ਹੀ ਨਹੀਂ ਆ, ਕਾਹਦੇ ਵਾਸਤੇ ਨਹੀਂ ਆਣੀ ਆ? ਉਹ ਤੁਹਾਡੀ ਤੁਹਾਡੀ ਸਿਰ ਦਰਦੀ ਹੈ ਵੈਂਟੀਲੇਟਰ, ਪੈਸੇ ਸਾਡੇ ਕੋਲ ਤੁਸੀਂ ਲੈ ਰਹੇ ਹੋ, ਕੌਣ ਲੈ ਰਿਹਾ ਇੱਥੇ
ਕੀ ਕਹਿੰਦੇ ਆਕਸੀਜਨ? ਅੱਛਾ, ਇਹਨਾਂ ਵੱਲੋਂ ਕੀ ਕਿਹਾ ਗਿਆ? ਆਕਸੀਜਨ ਹੈ ਨਹੀਂ ਉੱਤੇ।
ਜੀ ਕਹਿੰਦੇ ਆਕਸੀਜਨ ਵੀ ਇੰਨੀ ਵੈਂਟੀਲੇਟਰ।
ਹੈ?
ਕੀ ਲੱਗਦਾ ਜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਨੇ ਉਹੀ ਪੂਰੀਆਂ ਨਹੀਂ ਹੋਣਗੀਆਂ?
ਬੇਕਾਰ ਹੈ ਮਹਾ ਫੁੱਦੂ। ਮੈਂ ਕਹਿੰਦਾ, ਮੈਂ ਕਿਹਾ ਹਸਪੀਟਲ ਜਾਣਾ ਹੀ ਜਾਂ ਤਾਲੇ ਲਾ ਲਾ ਦੇਣੇ ਚਾਹੀਦੇ ਆ।
ਕੱਪੜੇ ਚੇਂਜ
ਸਰਕਾਰ, ਮੇਰੀ ਗੱਲ ਸੁਣੋ, ਸਰਕਾਰ ਵੋਟ ਲੈਣ ਵਾਸਤੇ ਵੋਟ ਲੈਣ ਵਾਸਤੇ ਬਹੁਤ ਕੁਝ ਕਰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਆਹ ਦੇਵਾਂਗੇ, ਉਹ ਦੇਵਾਂਗੇ, ਕੁਝ ਨਹੀਂ ਦੇ ਰਹੇ, ਕੁਝ ਵੀ ਨਹੀਂ ਦੇ ਰਹੇ।
ਜਲੰਧਰ ਦਾ ਬਹੁਤ ਵੱਡਾ ਹਸਪੀਟਲ, ਸਰਕਾਰੀ ਹਸਪੀਟਲ ਹੈ ਤੇ ਇੱਥੇ ਵੀ ਤੁਹਾਨੂੰ ਵੀ ਧੱਕੇ ਮਾਰੇ?
ਅੱਜ ਮੈਂ ਅੱਖੀ ਦੇਖਿਆ ਵਾ, ਮੈਂ ਕਿਹਾ ਮੈਂ ਇੰਨੇ ਸਾਲ, ਮੈਂ ਕਿਹਾ ਮੈਂ ਵੋਟ ਦੇਣੀ ਛੱਡ ਦੇਣੀ ਭਾਈ, ਮੈਂ ਵੋਟ ਦੇਣੀ ਛੱਡ ਦੇਣੀ ਭਾਈ। ਕੋਈ ਵੀ ਸਰਕਾਰ, ਮੈਂ ਨਹੀਂ ਵੋਟ ਦੇਣੀ ਅੱਜ ਤੋਂ ਬਾਅਦ, ਨਾ ਮੇਰਾ ਪਰਿਵਾਰ ਦਊਗਾ, ਨਾ ਮੇਰੇ ਰਿਸ਼ਤੇਦਾਰ ਦਊਗੇ ਵੋਟ, ਕੋਈ ਵੀ ਨਹੀਂ ਵੋਟ ਦਊਗਾ ਅੱਜ ਤੋਂ ਬਾਅਦ। ਕੋਈ ਕਾਂਗਰਸ ਨਹੀਂ, ਕੋਈ ਕੁਛ ਨਹੀਂ। ਜੇ ਇਲਾਜ ਨਹੀਂ ਹੋਣਾ, ਫਾਇਦਾ ਕੀ ਵੋਟ ਦੇਣ ਦਾ ਇਹਨਾਂ ਨੂੰ ਹੈ? ਇਹਨਾਂ ਫੁੱਦੂ ਬਣਾਇਆ ਹੋਇਆ ਸਾਨੂੰ। ਉਹ ਤਾਂ ਸਾਨੂੰ ਹੀ ਕਹਿ ਰਿਹਾ ਤੁਸੀਂ ਕਰੋ ਇਲਾਜ, ਅਸੀਂ ਤੁਹਾਨੂੰ ਡਿਸਚਾਰਜ ਕਰਤਾ, ਤੁਸੀਂ ਲੈ ਜਾਓ ਆਪਣੀ ਆਪਣੀ ਐਂਬੂਲੈਂਸ ਲੈ ਜਾਓ। ਇਹ ਕਿਹੜਾ ਮਤਲਬ ਹੋਇਆ ਇਹਨਾਂ ਦਾ? ਉਹ ਤਾਂ ਮੈਡਮ ਔਖੀ ਹੋ ਰਹੀ ਸਾਨੂੰ ਹੈ, ਉੱਤੋਂ ਮੈਡਮ ਔਖੀ ਹੋ ਰਹੀ ਉੱਥੇ ਬੈਠੀ।
ਇੱਥੇ ਕੋਈ ਨਰਸ ਨਹੀਂ ਹੈਗੀ।
ਮਤਲਬ ਕੋਈ ਵੀ ਏਦਾਂ ਮੁਲਾਜ਼ਮ।
ਕੀ ਨਾਮ ਕੀ ਹੈ ਤੁਹਾਡਾ?
ਭਾਈ ਮੇਰਾ ਨਾਮ ਸੰਦੀਪ ਹੈ ਜੀ।
ਕਿਹੜੀ ਜਗ੍ਹਾ ਤੋਂ,
ਸੰਦੀਪ ਜੀ, ਕੀ ਗੱਲ ਹੋਈ ਸੀਗੀ ਅੱਜ?
ਮੈਂ ਬਸ ਦਾ ਮੈਂ ਬਸ ਦਾਂਚ, ਮਤਲਬ ਜਿਹੜੇ ਸਾਡੇ ਪੇਸ਼ੈਂਟ ਆ ਉਹ ਰਾਮਾ ਮੰਡੀ ਤੋਂ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਕੀ ਨਾਮ ਹੈ ਪੇਸ਼ੈਂਟ ਦਾ?
ਇਹ ਸੁਖਵਿੰਦਰ ਵਰਮਾ,
ਭਾਜੀ, ਸੁਖਵਿੰਦਰ ਵਰਮਾ ਨਾਮ ਆ।
ਜੀ।
ਉਹਨਾਂ ਦਾ ਨਾਮ ਸੁਖਵਿੰਦਰ ਵਰਮਾ ਜੀ।
ਜੀ, ਕੀ ਗੱਲ ਹੋਈ ਸੀਗੀ ਅੱਜ ਸਾਰੀ?
ਕੋਈ ਅਨਨੋਨ ਨੰਬਰ ਹੈਗਾ, ਅਨਨੋਨ ਨੰਬਰ ਕੋਈ ਵਿਅਕਤੀ ਆਇਆ ਸੀਗਾ ਘਰ ਦੇ ਵਿੱਚ, ਉਹ ਪੈਟਰੋਲ ਲਾ ਕੇ ਤੇ ਅੱਗ ਲਾ ਕੇ ਚਲ ਗਿਆ।
ਕੀ ਕਾਰਨ ਕੀ ਰਿਹਾ ਕੀ ਜਿਹੜੀ ਅੱਗ ਲੱਗ?
ਭਾਜੀ, ਕਾਰਨ ਸਾਡੀ ਮੇਰੀ ਸਿਸਟਰ ਆ ਭਾਜੀ,
ਭਾਈ ਪਤਾ ਨਹੀਂ ਕਾਰਨ ਦਾ ਸਾਨੂੰ।
ਜੀ ਜੀ ਹਾਂਜੀ।
ਹਾਂਜੀ,
ਇਹ ਸਾਡਾ ਪ੍ਰਾਹੁਣਾ ਹੈ, ਛੋਟੀ ਸਿਸਟਰ ਦਾ ਹਸਬੈਂਡ ਆ ਇਹ।
ਜੀ।
ਠੀਕ ਆ ਜੀ। ਰਾਮਾ ਮੰਡੀ ਆਪਣਾ ਏਕਤਾ ਨਗਰ ਫੇਸ ਟੂ ਦੇ ਵਿੱਚ ਰਹਿੰਦੀ ਉਹ ਰੈਂਟ ਦੇ ਉੱਤੇ, ਉਹਦੇ ਹਸਬੈਂਡ ਦੀ ਡੈਥ ਹੋ ਚੁੱਕੀ ਆ।
ਜੀ। ਜੀ।
ਭਾਜੀ, ਉਹਦੇ ਬੱਚੇ ਛੋਟੇ ਛੋਟੇ ਆ,
ਹੂੰ।
ਤਿੰਨ ਬੱਚੇ ਆ ਭਾਜੀ,
ਤਿੰਨ ਬੱਚੇ ਆ ਉਹਦੇ। ਮੁੰਡਾ ਹੈਗਾ ਆਪਣਾ ਪੰਜ ਛੇ ਸਾਲ ਦਾ, ਗੁੜੀਆ ਹੈ ਇੱਕ ਤੇਰਾਂ ਸਾਲਾਂ ਦੀ, ਇੱਕ ਬਾਰਾਂ ਕੁ ਸਾਲਾਂ ਦੀ।
ਤੇਰਾਂ ਸਾਲ ਦੀ, ਚੌਦਾਂ ਸਾਲ ਦੀ।
ਉਹ ਆਇਆ ਬੰਦਾ ਥੱਲੇ ਜਿੱਥੇ ਰੈਂਟ ਤੇ ਰਹਿੰਦੀ ਆ, ਤੇ ਉਹਦੇ ਕਰਕੇ ਉਹ ਆਪਣਾ ਉਹਨੂੰ ਸਬਜ਼ੀ ਦੇਣ ਆਂਦਾ ਸੀ, ਉਹਨੇ ਪਤਾ ਨਹੀਂ ਕਿਹੜੀ ਗੰਦੀ ਨਿਗਾਹ ਰੱਖੀ ਇਹਦੇ ਤੇ।
ਜੀ। ਹੂੰ। ਜੀ।
ਇਹਨੂੰ ਉਹ ਬੁੱਢਾ ਆ, ਪਿੱਛੇ ਜੇ ਉਹਦਾ ਮੁੰਡਾ ਮਰਿਆ ਵਾ ਫਾਹਾ ਲਾ ਕੇ ਰਾਮਾ ਮੰਡੀ 'ਚ, ਉਹਦੀ ਨੂੰਹ ਵੀ ਚਲ ਗਈ ਹੋਈ ਘਰੋਂ।
ਅੱਛਾ ਜੀ।
ਉਹ ਬਜ਼ੁਰਗ ਬੁੱਢਾ ਵਾ, ਉਹਦਾ ਧੀਆਂ ਪੋਤਾ ਆਪਣਾ ਪੋਤੀਆਂ ਵਾਲਾ ਆ ਬੱਚਾ, ਆਪਣੇ ਦੋਹਤਿਆਂ ਵਾਲਾ।
ਹੂੰ। ਜੀ।
ਤੇ ਉਹਨੂੰ ਇਹ ਸ਼ਰਮ ਨਹੀਂ ਆਈ ਕਿ ਮੇਰੀ ਧੀਆਂ ਵਰਗੀ ਆ, ਉਹਨੂੰ ਕਹਿੰਦਾ ਮੇਰੇ ਨਾਲ ਵਿਆਹ ਕਰਾ। ਉਹ ਕਹਿੰਦੀ ਤੂੰ ਕਿੱਦਾਂ ਅੰਦਰ ਆਇਆ, ਚੱਲ ਬਾਹਰ, ਤੂੰ
ਅੱਛਾ ਜੀ।
ਇਹਨੇ ਚਪੇੜ ਮਾਰ ਕੇ ਭਾਈ ਭੇਜਤਾ।
ਸਬਜ਼ੀ ਦੇ। ਇਹਨੇ ਚਪੇੜ ਮਾਰਤੀ ਉਹਦੇ, ਉਹਨੇ ਬਾਹਰ ਭੇਜਤਾ, ਪੇ ਗਿਆ, ਪਤਾ ਨਹੀਂ ਮੋਟਰਸਾਈਕਲ 'ਚੋਂ ਤੇਲ ਕੱਢਿਆ, ਕੰਧ ਟੱਪ ਕੇ ਆਇਆ, ਕੂਲਰ ਪਿੱਛੇ ਕੀਤਾ ਬਾਰੀ ਦਾ, ਕਮਰੇ ਨੂੰ ਕੁੰਡੀ ਲੱਗੀ ਸੀ, ਅੰਦਰ ਪੈਟਰੋਲ ਪਾ ਕੇ ਉਹਨੇ ਅੱਗ ਲਾਤੀ।
ਜੀ। ਹੂੰ। ਤੇ ਘਰ ਦੇ ਵਿੱਚ ਉਸ ਟਾਈਮ ਕੌਣ ਮੌਜੂਦ ਸੀ ਜੀ?
ਭਾਜੀ, ਬੱਚੇ ਵੀ ਸੜ ਗਏ ਆ ਛੋਟੇ ਨਾਲ ਸਾਡੇ।
ਅੱਛਾ ਜੀ। ਕਿੰਨੇ ਬੱਚੇ ਸੀਗੇ ਮੌਜੂਦ ਘਰ ਦੇ ਵਿੱਚ?
ਭਾਜੀ, ਦੋ ਬੱਚੇ ਸੀਗੇ ਮੌਜੂਦ ਉੱਥੇ।
ਹੂੰ।
ਹਾਂਜੀ, ਉਹ ਕੁੜੀ ਦੀਆਂ ਵੀ ਲੱਤਾਂ ਥੱਲੇ ਸੜ ਗਈਆਂ, ਬੇਟੇ ਦੀਆਂ ਵੀ ਸੜ ਗਈਆਂ ਹੋਈਆਂ, ਉਹ ਵੀ ਨਾਲ ਹੀ ਐਂਬੂਲੈਂਸ 'ਚ ਭੇਜ ਦਿੱਤੇ ਹੋਏ ਆ।
ਓਕੇ।
ਸਿਵਲ ਲੈ ਕੇ ਆਏ ਸੀਗੇ ਗਿਆਰਾਂ ਕੁ ਵਜੇ ਦੇ, ਇਹਨਾਂ ਨੇ ਕੁਝ ਨਹੀਂ ਕੀਤਾ।
ਤੇ ਜਿਹੜੀ ਲੇਡੀ ਉਹ ਕਿੰਨੇ ਕਿੰਨੇ ਕੁ ਸੜੇ ਪਏ ਆ?
ਬਾਕੀ ਪਹਿਲਾਂ ਵੀ ਨਿਊਜ਼ ਹੋ ਚੁੱਕੀ ਆ।
ਨਹੀਂ, ਲੇਡੀ ਕਿੰਨੀ ਕੁ ਸੜੀ ਪਈ ਹੈ ਜਿਹੜੀ ਤੁਸੀਂ?
ਲੇਡੀਜ਼ ਭਾਜੀ ਫੇਸ ਬਚਿਆ ਆ, ਜੀਭ ਵੀ ਅੰਦਰੋਂ ਸੜ ਗਈ ਉਹਨਾਂ ਦੀ, ਬਾਕੀ ਸਾਰੀ ਥੱਲਿਓਂ ਸੜ ਗਈ ਆ ਉਹ, ਬਾਹਾਂ ਬੂਹਾਂ ਜੋ ਸਾਰਾ ਕੁਝ ਸੜ ਗਿਆ ਉਹਦਾ, ਉਹ ਕੰਡਮ ਕਰਤੀ ਇਹਨਾਂ ਨੇ ਕੁੜੀ।
ਹੂੰ। ਹੋਰ ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀਗੇ ਜਦੋਂ ਇਹ ਘਟਨਾ ਵਾਪਰੀ?
ਮੌਜੂਦ ਭਾਜੀ ਇਹੀ ਸੀਗੇ, ਇਹ ਆਪਣੀ ਜੋਬ ਕਰਦੀ ਆ ਬੱਚੇ ਪਾਲਣ ਵਾਸਤੇ।
ਮਤਲਬ ਇਕੱਲੇ ਰਹਿੰਦੇ ਸੀਗੇ, ਲੇਡੀ ਦੇ ਨਾਲ ਤਿੰਨ ਬੱਚੇ ਆ।
ਹਾਂਜੀ, ਇਹ ਲੇਡੀਜ਼ ਇਹ ਇਹ ਆਪਣਾ ਜਿੱਥੇ ਉਹ ਬਜ਼ੁਰਗ ਵਾ ਜਿਹੜੇ, ਉਹ ਤੁਰ ਫਿਰ ਨਹੀਂ ਹੁੰਦਾ ਜਿੱਥੇ ਰਹਿੰਦੇ ਮਾਲਕ ਮਕਾਨ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਆਹ ਜਿਹੜੀ ਘਟਨਾ ਵਾਪਰੀ?
ਭਾਜੀ ਸਾਨੂੰ ਬੱਚਿਆਂ ਨੇ ਫੋਨ ਕਰਤਾ, ਘਰ ਦੇ ਗਏ ਭੱਜ ਕੇ, ਮੈਨੂੰ ਫੋਨ ਆਇਆ, ਮੈਂ ਵੀ ਗਿਆ।
ਅੱਛਾ ਜੀ। ਹੂੰ।
ਠੀਕ ਹੈ ਜੀ, ਉੱਥੇ ਜਾਂਦੇ ਨੂੰ ਜਦੋਂ ਇੱਥੇ ਆਏ ਤਾਂ ਇੱਥੇ ਕੁਛ ਨਹੀਂ, ਨਾ ਕੋਈ ਪੁਲਿਸ ਟਾਈਮ ਨਾਲ ਆ ਰਹੀ, ਨਾ ਉੱਤੋਂ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਜੋ ਕੀਤਾ ਦੂਜੇ ਭਾਈ ਉਹਨਾਂ ਨੇ ਕੀਤਾ, ਆਪਣਾ ਨਿਊਜ਼ ਕੀਤੀ ਹੈ, ਸਾਰਾ ਕੁਛ ਵਿੱਚ ਦਿਖਦਾ ਪਿਆ, ਸਾਨੂੰ ਦੱਸਣ ਦੀ ਲੋੜ ਨਹੀਂ।
ਹੂੰ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ?
ਭਾਜੀ ਸਾਰਾ ਕੁਛ ਕੀਤਾ, ਪੁਲਿਸ ਸਾਰਾ ਕੁਝ ਕਰਕੇ ਚਲ ਗਈ ਆ ਜਿਹੜੇ ਉੱਥੋਂ ਆਏ ਸੀ।
ਜੀ।
ਹੁਣ ਜੋ ਕਾਰਵਾਈ ਮੋ ਭਾਜੀ ਆ ਪੁਲਿਸ ਆਈ ਸੀ ਘੰਟੇ ਕੁ ਬਾਅਦ, ਠੀਕ ਆ।
ਤੇ ਪੁਲਿਸ ਮੌਕੇ ਤੇ ਆਈ ਸੀ ਉੱਦਾਂ?
ਪੁਲਿਸ ਬਾਕੀ ਆਪਣੀ ਕਾਰਵਾਈ ਜੋ ਲਿਖ ਕੇ ਲੈ ਗਈ ਆ।
ਹੂੰ।
ਹੁਣ ਮੈਂ ਥੋ- ਉਹਨਾਂ ਨੂੰ ਰੈਫਰ ਕਰਕੇ ਤੁਹਾਡੇ ਸਾਹਮਣੇ ਹੁਣ ਭੇਜ ਕੇ ਹਟਿਆ ਆ।
ਤੇ ਰੈਫਰ ਕਿੱਥੇ ਕੀਤਾ ਇਹਨਾਂ ਨੂੰ?
ਜਿ- ਜਿਨ੍ਹਾਂ ਨੂੰ
ਭਾਜੀ ਇਹ ਕਹਿੰਦੇ ਸੀ ਰਾਮਦਾਸ, ਉੱਥੇ ਇਹਨਾਂ ਦੇ ਹੀ ਅੰਦਰੋਂ ਬੰਦੇ ਸਾਨੂੰ ਦੱਸਿਆ ਕਈਆਂ ਨੇ, ਅਸੀਂ ਨਾਂ ਨਹੀਂ ਲੈਣਾ।
ਜੀ।
ਉਹ ਕਹਿੰਦੇ ਉੱਥੇ ਵੀ ਇਹੀ ਤੁਹਾਡੇ ਨਾਲ ਹੋਣਾ ਆ। ਕੁੜੀ ਨੂੰ ਸਾਹ ਨਹੀਂ ਸੀ ਆ ਰਿਹਾ ਤਾਂ ਉੱਤੋਂ ਸਾਨੂੰ ਡਾਕਟਰ ਕਹਿੰਦੀ ਜੇ ਉਹਨੇ ਸਾਡੀ ਮੇਰੀ ਮਾਸੀ ਜੀ ਆ, ਉਹਦੀ ਬੇਟੀ ਨੇ ਪੁੱਛਿਆ ਡਾਕਟਰ ਸਾਹਿਬ ਕੀ ਮਾੜਾ ਜਿਹਾ ਦੇਖਿਓ, ਕਹਿੰਦੀ ਥੱਪੜ ਮਾਰੂੰਗੀ ਤੇਰੇ, ਬਾਹਰ ਹੋ ਜਾ। ਦੱਸੋ ਇਹ ਗੱਲ ਬਣਦੀ ਜੇ ਇਹਨਾਂ ਦੇ ਵਿੱਚੋਂ ਕੁੜੀ ਹੁੰਦੀ ਕਿਸੇ ਹਾਲਾਤ ਦੇਖੋ ਨਾਜ਼ੁਕ ਆ ਜੀ ਉਹਦੇ।
ਕੀ ਹੁਣ ਹਾਲਾਤ ਕੀ ਹੈ ਜਿਨ੍ਹਾਂ ਹਾਲਾਤ ਕੀ ਹੈ ਜਿਨ੍ਹਾਂ ਦੀ ਅੱਗ ਲੱਗੀ? ਜੀ।
ਤੇ ਹੁਣ ਕਿਹੜੀ ਜਗ੍ਹਾ ਤੁਸੀਂ ਭੇਜ ਰਹੇ ਹੋ ਉਹਨਾਂ ਨੂੰ?
ਅਸੀਂ ਜੀ ਡੀਐਮਸੀ ਲੈ ਕੇ ਚੱਲੇ ਆ ਉੱਥੇ ਲੁਧਿਆਣੇ। ਹਾਂਜੀ ਹਾਂਜੀ
ਡੀਐਮਸੀ ਲੁਧਿਆਣਾ ਲੈ ਕੇ ਜਾ ਰਹੇ ਹੋ। ਸਰ, ਕੀ ਮਾਮਲਾ?
ਸਰ, ਕੀ ਨਾਮ ਹੈ ਜੀ ਆਪਣਾ?
ਇਹ ਨਾ ਕੋਈ ਸੁਖਵਿੰਦਰ ਕੌਰ ਨਾਂ ਦੀ ਲੇਡੀ ਸੀਗੀ
ਜੀ।
ਜੀ।
ਤੇ ਏਕਤਾ ਨਗਰ ਦੀ ਰਹਿਣ ਵਾਲੀ ਸੀ ਉਹ ਰਾਮਾ ਮੰਡੀ।
ਜੀ।
ਉਹ ਨਾ ਕੋਈ ਕਹਿੰਦੇ ਸੀਗੇ ਵੀ ਉਹਨੂੰ ਕਿਸੇ ਬੰਦੇ ਨੇ ਕੋਈ ਪੈਟਰੋਲ ਵਗੈਰਾ ਸੁੱਟ ਕੇ ਤੇ ਅੱਗ ਵੀ ਲਾ ਦਿੱਤੀ ਹੈਗੀ ਆ। ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਪੁਲਿਸ ਪਾਰਟੀ ਆ, ਉੱਥੇ ਰੇਡ ਕਰਨ ਵਾਸਤੇ ਵੀ ਚਲੇ ਗਈ ਆ ਤੇ ਉਹਨਾਂ ਨੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਸੀ।
ਹੂੰ।
ਡਾਕਟਰ ਪ੍ਰਿਯੰਕਾ ਸੀਗੇ ਡਿਊਟੀ ਦੇ ਉੱਤੇ, ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਜਿਹੜਾ ਹੈ ਨਾ ਰੈਫਰ ਕਰਤਾ ਆ ਅੰਮ੍ਰਿਤਸਰ।
ਕੀ ਹਾਲਾਤ ਕੀ ਨੇ ਲੜਕੀ ਦੇ?
ਉਹ ਕਹਿੰਦੇ ਸੀ ਵੀ ਆਈਸੀਯੂ ਦੇ ਵਿੱਚ ਇੱਥੇ ਸਾਡੇ ਕੋਲ ਮਰੀਜ਼ ਫੁੱਲ ਹੈਗੇ ਆ ਵੀ ਬੈੱਡ ਨਹੀਂ ਹੈਗਾ, ਇਸ ਕਰਕੇ ਵੀ ਉਹਨੂੰ ਜਿਹੜਾ ਉੱਥੇ ਰੈਫਰ ਕਰ।
ਜੀ।
ਨਹੀਂ, ਫਿਲਹਾਲ ਉਹ ਕੁਝ ਆਰੋਪ ਵੀ ਲਗਾ ਰਹੇ ਸੀ ਕਿ ਇੱਥੇ ਆਕਸੀਜਨ, ਉਹ ਕਹਿ ਰਹੇ ਕਿ ਆਕਸੀਜਨ ਹੈ ਨਹੀਂ ਸਾਡੇ ਕੋਲ, ਆਪਾਂ ਤੁਹਾਨੂੰ ਅੰਮ੍ਰਿਤਸਰ ਰੈਫਰ ਕਰ ਦਿੰਦੇ ਆ।
ਦੇਖੋ, ਇਹਦੇ ਬਾਰੇ ਇਹਦੇ ਬਾਰੇ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇਹਨੂੰ ਆਈਸੀਯੂ ਦੀ ਲੋੜ ਆ, ਪਰ ਆਈਸੀਯੂ ਸਾਡੇ ਕੋਲ ਖਾਲੀ ਨਹੀਂ ਹੈਗਾ, ਇਸ ਕਰਕੇ ਅਸੀਂ ਅੰਮ੍ਰਿਤਸਰ ਚਲੇ।
ਹੂੰ।
ਪਤਾ ਲੱਗਿਆ ਕਿ ਲੜਕੀ ਨੂੰ ਅੱਗ ਲਗਾਉਣ ਦਾ ਕਾਰਨ ਕੀ ਰਿਹਾ? ਕਿ- ਕਿ- ਕਿੰਨੇ ਲਗਾਈ ਹੈ?
ਨਹੀਂ, ਉਹ ਹਾਲੇ ਨਹੀਂ ਕੋਈ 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 ਇਹਦਾ ਦਾ ਪਤਾ ਨਹੀਂ ਲੱਗਾ ਅਜੇ ਨਾ।
ਨਹੀਂ, ਤੁਹਾਡੇ ਪ- ਪਰਿਵਾਰਿਕ ਮੈਂਬਰਾਂ ਨੇ ਕੋਈ ਗੱਲਬਾਤ ਦੱਸੀ ਤੁਹਾਨੂੰ?
ਨਹੀਂ, ਪਰਿਵਾਰਕ ਮੈਂਬਰ ਦੇ ਇੱਥੇ ਬਸ ਉਹ ਹੱਲਾ ਗੁੱਲਾ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਉਹਨਾਂ ਨਾਲ ਗੱਲ ਕਲੀਅਰ ਨਹੀਂ ਹੋਈ।
ਮਤਲਬ ਕੋਈ ਗੱਲ ਨਹੀਂ ਦੱਸੀ ਉਹਨਾਂ ਨੇ ਕਿ
ਉਹਨਾਂ ਨੂੰ ਜਾਨੂੰ ਉਹਨਾਂ ਨੇ ਰੈਫਰ ਕਰਤਾ ਸੀਗਾ ਤਾਂ ਥੋੜਾ ਜਿਹਾ ਹੋ ਗਿਆ।
ਕਿਸੇ ਵਿਅਕਤੀ ਦੇ ਨਾਲ ਲਿੱਤਾ ਉਹਨਾਂ ਨੇ?
ਹਾਲੇ ਵਿਅਕਤੀ ਦਾ ਕੋਈ ਉਧਰ ਰਾਮਾ ਮੰਡੀ ਦਾ ਕਹਿਣ ਡਿਆ, ਪੂਰਾ ਉਹਦਾ ਐਡਰੈਸ ਨਹੀਂ ਪਤਾ।
ਸਰ ਸਰ, ਲੇਡੀਜ਼ ਦੇ ਨਾਲ ਬੱਚਿਆਂ ਨੂੰ ਵੀ ਕਹਿੰਦੇ ਕਿ ਜਿਹੜੇ ਅੱਗ ਦੇ ਵਿੱਚ ਝੁਲਸੇ ਨੇ।
ਕੋਈ ਬੇਟੀ ਦੀ ਕਹਿੰਦੇ, ਬੇਟੀ ਦਾ ਨਾਂ ਲੈਂਦੇ ਸੀ ਵੀ ਉਹਦੀ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਹੈਗੀ ਆ, ਉਹਦਾ ਸੀਗਾ।
ਜੀ। ਆਪਣੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੁਛ ਉਹ ਥਾਣਾ ਰਾਮਾ ਮੰਡੀ ਦਾ ਕੇਸ ਆ, ਮੈਂ ਚਾਰ ਨੰਬਰ ਡਿਵੀਜ਼ਨ ਦੇ ਵਿੱਚ ਦਾ ਤੇ ਸਾਡੀ ਸਬ ਡਿਵੀਜ਼ਨ ਦਾ ਕੇਸ ਸੀਗਾ।
ਠੀਕ ਹੈ ਜੀ।
ਮੈਂ ਤਾਂ ਉਹਦੇ ਕਰਕੇ ਅਸੀਂ ਸਿਵਲ ਹਸਪੀਟਲ ਕਰਕੇ ਕਵਰ ਕਰਨ ਵਾਸਤੇ ਅਸੀਂ ਉਹਨਾਂ ਨਾਲ ਆਏ।
ਫਿਲਹਾਲ ਤੁਸੀਂ ਉਹਨਾਂ ਨੇ ਇਨਫੋਰਮ ਕਰਤਾ ਤੇ ਨਹੀਂ, ਤੁਸੀਂ ਫਿਲਹਾਲ ਇਨਫੋਰਮ ਕਰਤਾ ਤੇ ਰਾਮਾਵੜੀ ਪੁਲਿਸ ਨੂੰ ਫੋਨ ਕਰਤਾ ਸੀ ਉਹਨਾਂ ਨੇ?
ਉਹ ਉਹਦੇ ਰੈਫਰ ਕਰਤਾ, ਬਾਕੀ ਜੋ ਵੀ ਉਹ ਜੋ ਜੋ ਹਾਂਜੀ, ਹਾਂ ਹਾਂ ਰਾਮਾ ਮੰਡੀ ਪੁਲਿਸ ਇੱਥੇ ਸੀਗੀ, ਰਾਮਾ ਮੰਡੀ ਪੁਲਿਸ ਆਈ।
ਹਾਂਜੀ।